ਵਾਲਮੀਕੀ ਮਹਾਰਾਜ ਕੀ ਜੈ। ਸ਼੍ਰੀ ਸ਼੍ਰੀ ਇੱਕ ਸੌ ਅੱਠ ਸਤਿਗੁਰੂ ਗਿਆਨਨਾਥ ਮਹਾਰਾਜ ਕੀ ਜੈ। ਪਰਮ ਪੂਜਯ ਪ੍ਰਭੂ ਰਤਨਾਕਰ ਮਹਾਰਾਜ ਕੀ ਜੈ। ਸਮੂਹ ਸਾਧ ਸੰਗਤ ਕੀ ਜੈ। ਜੋ ਬੋਲੇ ਸੋ ਨਿਰਭੈ।
ਭਗਵਾਨ ਵਾਲਮੀਕੀ ਮਹਾਰਾਜ।
ਜੈ ਭੀਮ, ਜੈ ਸੰਵਿਧਾਨ। ਤੁਹਾਨੂੰ ਵੀ ਪਤਾ ਹੈ ਕਿ ਜਿਹੜਾ Punjab ਆ ਗੁਰੂ ਪੀਰਾਂ ਨੇ ਵਸਾਇਆ ਤੇ ਗੁਰੂ ਪੀਰਾਂ ਦਾ ਸਤਿਕਾਰ Punjab ਦੇ ਵਿੱਚ ਸਭ ਨਾਲੋਂ ਜ਼ਿਆਦਾ ਹੈਗਾ, ਤੇ ਉੱਤੋਂ Punjab ਦੀ ਦਿਲ ਕਹਿਣ ਵਾਲੇ Amritsar ਗੁਰੂ ਨਗਰੀ ਦੇ ਵਿੱਚ, ਜਿੱਥੇ ਕਿ ਤਿੰਨ ਵੱਡੇ ਪਾਵਨ ਸਥਲ ਹੋਣ, ਭਗਵਾਨ ਵਾਲਮੀਕੀ ਤੀਰਥ, ਦੁਰਗਿਆਣਾ ਟੈਂਪਲ ਤੇ ਗੋਲਡਨ ਟੈਂਪਲ ਦਰਬਾਰ ਸ਼੍ਰੀ ਦਰਬਾਰ ਸਾਹਿਬ, ਜਿਨ੍ਹਾਂ ਦਾ ਸਤਿਕਾਰ ਦੇ ਵਿੱਚ ਸਾਰਾ Amritsar ਸ਼ਹਿਰ ਦੇ ਜਿਹੜੇ ਸ਼ਰਧਾਲੂ ਆ ਝੂਮਦੇ ਰਹਿੰਦੇ ਆ। ਲੇਕਿਨ ਅੱਜ ਕੀ ਕੀਤਾ ਕਾਰਪੋਰੇਸ਼ਨ ਦੇ ਕੁਝ ਨੌਨਸੈਂਸ ਅਧਿਕਾਰੀਆਂ ਨੇ, ਜਿਨ੍ਹਾਂ ਨੂੰ ਆਪਣਾ ਪਤਾ ਹੀ ਨਹੀਂ ਆ ਕੰਮ ਕਰਨਾ ਕਿੱਦਾਂ ਵਾ, ਕੀ ਉਹਨਾਂ ਦੇ ਕੰਮ ਦੇ ਟੀਚੇ ਆ, ਕੀ ਉਹਨਾਂ ਦੇ ਗਾਈਡਲਾਈਨਸ ਹੈਗੀਆਂ, ਉਹਨਾਂ ਨੇ ਕੀ ਆਣ ਕੇ ਕੀਤਾ ਕਿ ਇੱਕ ਹੋਟਲ ਦੀ ਖੂਬਸੂਰਤੀ ਨੂੰ ਵਧਾਉਣ ਲਈ ਆਣ ਕੇ ਭਗਵਾਨ ਵਾਲਮੀਕੀ ਮਹਾਰਾਜ ਦੇ ਪੈਂਤੀ ਸਾਲ ਪੁਰਾਣੇ ਮੰਦਿਰ ਨੂੰ ਜਿਹੜਾ ਆ ਤਹਿਸ ਨਹਿਸ ਕਰ ਦਿੱਤਾ। ਜਿਹੜੇ ਭਗਵਾਨ ਵਾਲਮੀਕੀ ਮਹਾਰਾਜ ਨੂੰ ਮੰਨਣ ਵਾਲੇ ਲੋਕ ਆ, ਸ਼ਰਧਾਵਾਨ ਲੋਕ ਆ, ਉਹ ਇੱਥੇ ਆਣ ਕੇ ਬੈਠ ਗਏ ਆ। ਤੇ ਮੈਨੂੰ ਹੈਰਾਨੀ ਹੁੰਦੀ ਹੈ ਕਿ ਪੁਲਿਸ ਪ੍ਰਸ਼ਾਸਨ ਦੇ ਉੱਤੇ ਮੈਂ ਹਮੇਸ਼ਾ ਇਹ ਗੱਲ ਕਰਦਾ ਰਹਿੰਦਾ ਕਿ ਪ੍ਰਸ਼ਾਸਨ ਜੇ ਸਹੀ ਤਰੀਕੇ ਨਾਲ ਕੰਮ ਕਰੇ ਤੇ ਐਜੀਟੇਸ਼ਨ ਬਹੁਤ ਹੀ ਰੇਅਰ ਲੱਗਣ, ਲੇਕਿਨ ਕਿਤੇ ਨਾ ਕਿਤੇ ਜਿਹੜਾ ਪ੍ਰਸ਼ਾਸਨ ਆ ਕਿ ਉਹ ਧਨਾਟਾ ਵੱਲ ਨੂੰ ਭੁਗਤਦਾ ਆ। ਜਿਹੜੇ ਸਰਮਾਏਦਾਰ ਆ ਉਹਨਾਂ ਨੂੰ ਛੇਤੀ ਘਰਾਂ 'ਚ ਬਹਿ ਕੇ ਅਧਿਕਾਰ ਮਿਲ ਜਾਂਦੇ ਆ, ਤੇ ਜਿਹੜੇ ਸਾਡੇ ਵਰਗੇ ਗਰੀਬ ਪਰਿਵਾਰਾਂ ਦੇ ਲੋਕ ਆ ਜਾਂ ਸਾਡੇ ਵਰਗੇ ਸਮਾਜ ਸੇਵੀ ਲੋਕ ਆ, ਉਹਨਾਂ ਨੂੰ ਹਮੇਸ਼ਾ ਧਰਨਿਆਂ ਤੇ ਬਹਿ ਕੇ ਇੱਕ ਐਫ ਆਰ ਮਿਲਦੀ ਆ। ਬਾਅਦ ਦੇ ਵਿੱਚ ਕਿਹਾ ਜਾਂਦਾ ਕਿ ਭਾਈ ਸਾਹਿਬ ਇਹ ਲੋਕ ਲਾਉਂਦੇ ਹੀ ਧਰਨੇ ਆ। ਭਾਈ ਸਾਹਿਬ, ਤੁਸੀਂ ਐਫ ਆਰ ਸਾਡੇ ਕਹਿਣ ਤੇ ਕੀਤੀ ਕਿੱਦਾਂ? ਹੁਣ ਵੀ ਮੈਂ ਐਸ ਐਚ ਓ ਸਾਹਿਬ ਨੂੰ ਬਾਰ-ਬਾਰ ਬੇਨਤੀ ਕਰ ਰਿਹਾ ਕਿ ਜੇ ਤੁਸੀਂ ਆਇਡੈਂਟੀਫਾਈ ਕਰਨੇ ਆ ਬੰਦੇ ਤੇ ਮਾਰਨਿੰਗ ਕਰ ਲੈਣਾ ਯਾਰ, ਕਿਹੜੀ ਗੱਲ ਆ, ਲੇਕਿਨ ਸਾਨੂੰ ਅਣਪਛਾਤੇ ਦੇ ਉੱਤੇ ਐਫ ਆਈ ਆਰ ਤੇ ਦੇ ਦਿਓ, ਕੋਈ ਯੂ ਆਈ ਡੀ ਨੰਬਰ ਦੇ ਦਿਓ, ਕੋਈ ਪੰਜ ਈ ਦਾ ਰਜਿਸਟਰਡ ਹੈਗਾ। ਲੇਕਿਨ ਇਹਨਾਂ ਕੋ ਸਾਡੇ ਸਮਾਜ ਦੇ ਲਈ ਜਿੱਥੇ ਵੱਡਾ ਪਾਵਨ ਸਥਲ ਵਾਲਮੀਕੀ ਮਹਾਰਾਜ ਦਾ ਹੋਵੇ ਤੇ ਉੱਥੋਂ ਦੀ ਵਾਲਮੀਕੀ ਜਨਤਾ ਨੂੰ ਇਸ ਤਰ੍ਹਾਂ ਦੇ ਸੜਕਾਂ ਤੇ ਬਹਾਇਆ ਜਾਵੇ, ਇਸ ਤਰ੍ਹਾਂ ਇੱਕ ਐਫ ਆਈ ਆਰ ਕੱਟਣ ਦੇ ਉੱਤੇ ਇਹਦਾ ਇਹਨਾਂ ਦਾ ਇਹ ਭਾਵਨਾ ਅਹਦ ਹੋਈਆਂ ਇਹਨਾਂ ਦੀਆਂ ਤੇ ਉਹਨਾਂ ਭਾਵਨਾ ਦਾ ਹੋਲ ਖਿਲਵਾੜ ਕੀਤਾ ਜਾਵੇ, ਇਹ ਜਿਹੜਾ ਕਿ ਗੁਰੂ ਨਗਰੀ ਦੇ ਵਿੱਚ ਸਾਨੂੰ ਸਹੀ ਸਹੀ ਨਹੀਂ ਲੱਗਾ। ਤੇ ਇਸ ਕਰਕੇ ਆਪਾਂ ਅੱਜ ਲੋਕ ਬੈਠੇ ਹਾਂ ਤੇ ਇਹਨਾਂ ਨੂੰ ਕੀਰਤਨ ਸੁਣਾਵਾਂਗੇ ਰਾਤ ਸਾਰਾ ਭਗਵਾਨ ਵਾਲਮੀਕੀ ਮਹਾਰਾਜ ਦਾ, ਸ਼ਾਇਦ ਇਹਨਾਂ ਦੇ ਮਨ 'ਚ ਵੀ ਭਗਵਾਨ ਵਾਲਮੀਕੀ ਮਹਾਰਾਜ ਮਿਹਰ ਕਰ ਦੇਣ ਤੇ ਇਹਨਾਂ ਲੋਕਾਂ ਨੂੰ ਵੀ ਇਨਸਾਫ ਮਿਲ ਜੇ। ਜੈ ਭੀਮ।
ਕੀ ਮਾਮਲਾ ਜੀ?
ਮੈਂ ਜੀ ਜਗਦੀਸ਼ ਕੁਮਾਰ ਜੱਗੂ, ਮੈਂ All India Schedule Caste Federation ਦਾ ਮੈਂ ਰਾਸ਼ਟਰੀ ਪ੍ਰਧਾਨ ਹਾਂ, ਨਾਲੇ ਮੈਂ ਵਾਲਮੀਕੀ ਮੰਦਿਰ ਅ, ਅਜੀਤ ਨਗਰ ਦਾ ਵੀ ਪ੍ਰਧਾਨ ਹਾਂ। ਅਤੇ ਇਹ ਜਿਹੜੀ ਘਟਨਾ ਹੋਈ ਆ ਅੱਜ, ਇਹ ਜੀ ਇੱਕ ਵਾਲਮੀਕ ਮਹਾਰਾਜ ਜੀ ਦਾ ਮੰਦਿਰ ਬਣਿਆ ਸੀ ਇੱਥੇ, ਉਹਦੇ ਨਾਲ ਦਰਗਾਹ ਵੀ ਬਣੀ ਸੀ। ਅਤੇ ਸ਼ਾਮ ਨੂੰ ਸਾਢੇ ਕੁ ਛੇ ਵਜੇ ਦਾ ਟਾਈਮ ਜੀ, ਸਾਡੇ ਕੋਲ ਅਸੀਂ ਅਚਾਨਕ ਹੀ ਇੱਧਰੋਂ ਲੰਘਣ ਦਿਆ ਸਾਂ ਮੈਂ, ਅਤੇ ਮੈਂ ਵੇਖਿਆ ਅਤੇ ਇੱਥੇ ਇੱਕ ਕਾਰਪੋਰੇਸ਼ਨ ਦੇ ਅਫਸਰ ਹੈਗਾ ਸੀ, ਨਾਲ ਉਹਨਾਂ ਦੀ ਡਿਚ ਮਸ਼ੀਨ ਸੀ, ਉਹਨਾਂ ਨੇ ਉਹ ਉਹਦੇ ਨਾਲ ਤੋੜਦੇ ਪਏ ਸੀ ਅਤੇ ਮੈਂ ਉਹਨਾਂ ਨੂੰ ਆ ਕੇ ਮੈਂ ਰਾਹੁਲ ਨੂੰ ਫੋਨ ਕੀਤਾ, ਰਾਹੁਲ ਮਲਕ ਨੂੰ, ਉਹ ਵੀ ਆ ਗਏ। ਅਸੀਂ ਫਿਰ ਦੋਵਾਂ ਨੇ ਆ ਕੇ ਇੱਥੇ ਉਹਨਾਂ ਬਹਿਸਾ ਬਹਿਸੀ ਕੀਤੀ ਅਤੇ ਉਹ ਅਫਸਰ ਅਫਸਰ ਸਾਨੂੰ ਫਿਰ ਵੇਖ ਕੇ ਇੱਥੋਂ ਭੱਜ ਗਏ ਅਤੇ ਉਨੀ ਦੇਰ ਨੂੰ ਉਹਨਾਂ ਨੇ ਤੋ ਤੋੜ ਤਾੜ ਦਿੱਤਾ ਸੀ। ਅਤੇ ਜਿਹੜੀ ਹਾਂ ਕੀਤੀ ਆ, ਮਤਲਬ ਕਿ ਉਹਨਾਂ ਨੂੰ ਬਹਿਸਾ ਬਹਿਸੀ ਅਤੇ ਫਿਰ ਮੁੜ ਕੇ ਭੱਜ ਗਏ ਇੱਥੋਂ।
ਤੁਸੀਂ ਰੋਕਣ ਦੀ ਕੋਸ਼ਿਸ਼ ਕੀਤੀ ਸੀ ਉਹਨੂੰ?
ਅਤੇ ਅਸੀਂ ਫਿਰ ਜਦੋਂ ਵੇਖਿਆ ਕਿ ਭਗਵਾਨ ਵਾਲਮੀਕੀ ਮਹਾਰਾਜ ਜੀ ਦੀ ਜਿਹੜੀ ਮੂਰਤੀ ਆ ਉਹ ਮਿੱਟੀ ਦੇ ਵਿੱਚ ਦੱਬੀ ਹੋਈ। ਜਦੋਂ ਅਸੀਂ ਵੇਖਿਆ ਵੀ ਇੱਥੇ ਕੁਝ ਕੋਈ ਹੈਗਾ ਤਾਂ ਨਹੀਂ ਕੁਛ ਵੀ ਮੂਰਤੀ ਮਾਰਤੀ, ਵੇਖਿਆ ਤਾਂ ਵਾਲਮੀਕ ਮਹਾਰਾਜ ਦੀ ਉੱਥੋਂ ਮੂਰਤੀ ਨਿਕਲੀ ਅਤੇ ਉਹ ਮਿੱਟੀ ਦੇ ਵਿੱਚ ਦੱਬੀ ਹੋਈ ਸੀ। ਅਤੇ ਹੋਰ ਵੀ ਜਿਹੜੀ ਪੀਰਾਂ ਦੀ ਦਰਗਾਹ ਸੀ ਇੱਥੇ ਬਣੀ, ਉਹਨਾਂ ਵੀ ਬੜਾ ਤੋੜ ਫੋੜ ਕੀਤੀ ਸੀ। ਅਤੇ ਅਸੀਂ ਫਿਰ ਸਾਰੇ, ਮੈਂ ਔਰ ਰਾਹੁਲ ਮਲਕੀ ਜੀ ਨੇ ਸਾਰੇ ਕੌਮ ਦੇ ਬੰਦਿਆਂ ਨੂੰ ਫੋਨ ਕੀਤਾ, ਉਹਨਾਂ ਨੂੰ ਬੁਲਾਇਆ, ਫਿਰ ਆ ਕੇ ਅਸੀਂ ਇੱਥੇ ਕਾਰਵਾਈ ਸ਼ੁਰੂ ਕੀਤੀ। ਅਤੇ ਅਤੇ ਹੁਣ ਅਸੀਂ ਮੰਗ ਕਰਦੇ ਹਾਂ ਵੀ ਦੋਸ਼ੀਆਂ ਉੱਪਰ ਜਲਦੀ ਤੋਂ ਜਲਦੀ ਕਾਰਵਾਈ ਹੋਣੀ ਚਾਹੀਦੀ ਆ।
ਹੁਣ ਕੀ ਮੰਗ ਕੀ ਕਰਦੇ ਜੀ?
ਜੇ ਅਗਰ ਜਲਦੀ ਤੋਂ ਜਲਦੀ ਕਾਰਵਾਈ ਨਾ ਹੋਈ ਤਾਂ ਫਿਰ ਅਸੀਂ ਕੱਲ੍ਹ ਤੋਂ ਫਿਰ ਵੱਡਾ ਸੰਘਰਸ਼ ਜਿਹੜਾ ਉਹ ਸ਼ੁਰੂ ਕਰਾਂਗੇ। ਉਹਦੇ ਵਿੱਚ ਜੋ ਵੀ ਨੁਕਸਾਨ ਹੋਏਗਾ ਉਹ ਪੁਲਿਸ ਪ੍ਰਸ਼ਾਸਨ ਅਤੇ Punjab ਸਰਕਾਰ ਔਰ ਜਿਹੜੇ ਹੋਟਲ ਵਾਲੇ ਹੋਣਗੇ। ਇੰਨਾ ਕੁਛ ਕਹਿੰਦਾ। ਜੈ ਵਾਲਮੀਕੀ, ਹਰ ਹਰ ਵਾਲਮੀਕੀ।
ਕੀ ਮਾਮਲਾ ਜੀ?
ਜੈ ਵਾਲਮੀਕੀ ਜੀ, ਜੈ ਭੀਮ, ਜੈ ਭਾਰਤ। ਮੇਰਾ ਨਾਮ ਸੁਮਿਤ ਕਾਲੀਆ ਜੀ, ਮੈਂ ਆਦਿ ਵਾਲਮੀਕੀ ਅੰਬੇਡਕਰ ਮਹਾਪੰਚਾਇਤ ਸੰਗਠਨ ਦਾ ਮੁੱਖ ਸੰਚਾਲਕ ਹਾਂ। ਅੱਜ ਜੋ ਘਿਓ ਮੰਡੀ ਦੇ ਚੌਂਕ ਦੇ ਵਿੱਚ ਜਿਹੜਾ ਸ਼੍ਰੀ ਦਰਬਾਰ ਸਾਹਿਬ ਨੂੰ ਰਸਤਾ ਜਾਂਦਾ, ਉਹਦੇ ਨਾਲ ਹੀ ਕੋਰਨਰ ਦੇ ਉੱਤੇ ਭਗਵਾਨ ਵਾਲਮੀਕੀ ਮਹਾਰਾਜ ਜੀ ਦਾ ਮੰਦਿਰ ਬਣਿਆ ਸੀ ਔਰ ਬਾਬਾ ਜੀ ਦੀ ਦਰਗਾਹ ਵੀ ਨਾਲ ਬਣੀ ਹੋਈ ਸੀ ਔਰ ਕਾਫੀ ਸਾਡੇ ਸਮਾਜ ਦੇ ਜਿਹੜੇ ਲੋਕ ਆ, ਦਲਿਤ ਭਾਈਚਾਰੇ ਦੇ, ਇੱਥੇ ਆ ਕੇ ਨਤਮਸਤਕ ਹੁੰਦੇ ਸੀ। ਕੁਛ ਇਹ ਜਿਹੜੇ ਹੋਟਲ ਬਣਦੇ ਪਏ ਆ, ਇਹਨਾਂ ਦੀ ਮਿਲੀ ਭਗਤੀ ਦੇ ਨਾਲ ਕਾਰਪੋਰੇਸ਼ਨ ਨੇ ਆ ਕੇ ਇਸ ਮੰਦਿਰ ਨੂੰ ਆ ਕੇ ਜਿਹੜਾ ਵਾ ਤੋੜ ਦਿੱਤਾ ਵਾ ਔਰ ਪਰਮ ਪਿਤਾ ਪਰਮਾਤਮਾ ਭਗਵਾਨ ਵਾਲਮੀਕੀ ਮਹਾਰਾਜ ਦੀ ਜਿਹੜੀ ਮੂਰਤੀ ਸੀ, ਉਹਨੂੰ ਵੀ ਇਹਨਾਂ ਨੇ ਖੰਡਿਤ ਕੀਤਾ। ਔਰ ਜਦੋਂ ਆ ਕੇ ਦਲਿਤ ਸੁਰੱਖਿਆ ਸੈਨਾ ਤੋਂ ਰਾਹੁਲ ਮਲਿਕ ਜੀ, ਜਗਦੀਸ਼ ਕੁਮਾਰ ਜੱਗੂ ਜੀ ਨੇ ਜਦੋਂ ਸਾਨੂੰ ਸਾਰੇ ਹੀ ਜਥੇਬੰਦੀਆਂ ਨੂੰ, ਆਗੂਆਂ ਨੂੰ ਫੋਨ ਕੀਤਾ ਤੇ ਅਸੀਂ ਮੌਕੇ ਦੇ ਉੱਤੇ ਆ ਕੇ ਦੇਖਿਆ ਤੇ ਆ ਕੇ ਦੇਖਿਆ ਕਿ ਪਰਮਾਤਮਾ ਵਾਲਮੀਕੀ ਮਹਾਰਾਜ ਦੀ ਜਿਹੜੀ ਮੂਰਤੀ ਆ, ਉਹ ਇਹਨਾਂ ਨੇ ਜਿਹੜੀ ਮਿੱਟੀ ਦੇ ਵਿੱਚ ਦੱਬੀ ਹੋਈ ਸੀ ਔਰ ਉਹਨੂੰ ਅਸੀਂ ਜਿਹੜਾ ਕੱਢ ਕੇ ਹੁਣ ਬਾਹਰ ਰੱਖਿਆ ਵਾ ਔਰ ਪਰਮਾਤਮਾ ਵਾਲਮੀਕੀ ਮਹਾਰਾਜ ਨੂੰ ਇਸ਼ਨਾਨ ਕਰਾ ਕੇ ਹੁਣ ਮੂਰਤੀ ਸਥਾਪਨਾ ਜਿਹੜੀ ਪ੍ਰੋਪਰ ਤਰੀਕੇ ਨਾਲ ਹਾਲੇ ਕੀਤੀ ਆ। ਅਸੀਂ ਬੇਨਤੀ ਕਰਦੇ ਹਾਂ ਕਿ ਜਿਹੜੇ ਲੋਕਾਂ ਨੇ ਹੋਟਲ ਵਾਲਿਆਂ ਦੇ ਨਾਲ ਮਿਲੀ ਭੁਗਤੀ ਦੇ ਨਾਲ ਇਸ ਜਿਹੜਾ ਮੰਦਿਰ ਨੂੰ ਤੋੜਿਆ ਵਾ, ਅਗਰ ਉਹਦੀ ਉਸਾਰੀ ਜਲਦ ਤੋਂ ਜਲਦ ਨਾ ਹੋਈ ਜਾਂ ਦੋਸ਼ੀਆਂ ਤੇ ਕਾਰਵਾਈ ਨਾ ਹੋਈ ਤੇ ਕੱਲ੍ਹ ਨੂੰ ਵੱਡੇ ਪੱਧਰ ਦੇ ਉੱਤੇ ਜਿਹੜਾ ਵਾ ਧਰਨਾ ਲਿਖਿਆ ਜਾਏਗਾ। ਫਿਰ ਕਿਸੇ ਦਾ ਕੋਈ ਜਾਨੀ ਮਾਲੀ ਨੁਕਸਾਨ ਹੋਇਆ ਤੇ ਪੁਲਿਸ ਪ੍ਰਸ਼ਾਸਨ ਤੇ Punjab ਸਰਕਾਰ ਹੋਏਗੀ। ਜੈ ਵਾਲਮੀਕੀ।